ਲਓ ਜੀ, ਇੰਡੀਆ ਵਾਲਾ ਤੇ ਜੇ ਬੰਦ ਸੀ, ਉਹ ਤੁਹਾਨੂੰ ਬਾਅਦ 'ਚ ਦਿਖਾਲਦੇ ਆ। ਤੇ ਹੁਣ ਅਸੀਂ ਇੱਥੇ ਪਹੁੰਚ ਗਏ ਆ। ਆ ਬਾਜ ਬਣਿਆ, ਵੇਖੋ ਕਿੱਦਾਂ ਜਗਦਾ ਤੇ ਬੁਝਦਾ। ਤੇ ਹੁਣ ਇੱਥੇ ਪੰਘੂੜੇ ਵਗੈਰਾ ਲੱਗੇ ਆ, ਜਿਹੜੇ ਪੰਘੂੜਿਆਂ ਦੇ ਸ਼ੌਕੀਨ ਆ ਉਹ ਇੱਥੇ ਝੂਟੇ ਵੀ ਆਣ ਕੇ ਲੈ ਸਕਦੇ ਆ, ਪਰ ਬੜੇ ਡੇਂਜਰ ਡੇਂਜਰ ਆ। ਉਹ ਸਭ ਤੋਂ ਡੇਂਜਰ ਆ ਤੇ ਬਹੁਤ ਚੀਕਾਂ ਵੱਜ ਰਹੀਆਂ ਉਹਦੇ। ਉਹ ਪਹਿਲਾਂ ਇਦਾਂ ਹੀ ਘੁੰਮਦਾ ਚਾਰ ਚੁਫੇਰੇ ਤਾਂਹ ਨੂੰ ਗਿਆ ਤੇ ਹੁਣ ਘੁੰਮਦਾ ਹੀ ਥੱਲੇ ਆਉਣ ਡਿਆ। ਜੇ ਇੱਥੋਂ ਕੋਈ ਡਿੱਗ ਗਿਆ ਨਾ ਤੇ ਜਾਣਾ ਉਹ ਕੀ ਕਹਿੰਦੇ ਨਾ Global village ਤੋਂ ਬਾਹਰ ਹੀ ਆ, ਲਾਗੇ ਨਹੀਂ ਕੋਈ ਰੱਖਦਾ। ਕਿੰਨਾ ਸੋਹਣਾ ਵਾ ਨਾ। ਹੁਣ ਥੋੜਾ ਪਿਆਰ ਨਾਲ ਆਉਣਾ ਤਾਂ ਉਹਨੂੰ ਬੜਾ ਘੁੰਮਦਾ ਜਾ ਰਿਹਾ। ਇਹ ਸਾਰੇ ਇੱਥੇ ਪੰਘੂੜਿਆਂ ਦੇ ਸ਼ੌਕੀਨਾਂ ਵਾਸਤੇ ਆ। ਆ ਬੱਚਿਆਂ ਵਾਸਤੇ ਜਿਹੜੀ ਛੋਟੀ ਜਿਹੀ ਘੁੰਮਣ ਵਾਸਤੇ ਟ੍ਰੇਨ ਜੀ। ਤੇ ਉਹ ਤੁਰਕਿਜ਼ਮ ਤੁਰਕਿਸ ਰੈਸਟੋਰੈਂਟ ਸਾਹਮਣੇ। ਤੇ ਆ ਅੱਗੇ ਹੋਰ ਆ ਝੂਲੇ ਖਿਡੌਣੇ ਖੇਡਣ ਖੁੱਡਣ ਵਾਸਤੇ ਬੱਚਿਆਂ ਦੇ ਵੀ ਹਨਾ ਕਾਫੀ ਹੈਗਾ। ਤੇ ਉਹ ਅੱਗੇ ਪੰਘੂੜੇ ਆ, ਇੱਕ ਉਹ ਗੋਲ ਪੰਘੂੜਾ ਆ ਗਿਆ। ਫਿਰ ਆ ਟ੍ਰੇਨ ਚੱਲਦੀ ਜਿਹੜੀ ਉਹ ਵਾਲਾ। ਉਹ ਅੱਗੇ ਮੀਨਾਰ ਜੀ ਬਣੀ ਆ। ਹਾਂਜੀ, ਇੱਕ ਇੱਥੇ ਇੱਕ ਹੋਰ ਚੀਜ਼ ਬੜੀ ਵਧੀਆ ਲੱਗੀ ਮੈਨੂੰ, ਆੜਾ ਪੰਘੂੜੇ ਟਾਈਪ ਹੀ ਇੱਕ ਬੱਚਿਆਂ ਵਾਸਤੇ ਐਕਟੀਵਿਟੀ ਬਹੁਤ ਵਧੀਆ ਵਾ। ਜਿਵੇਂ ਆ ਦੇਖੋ ਨਾ, ਚਲੋ ਪੂਰੀ ਸੇਫਟੀ ਆ ਲੱਗੀ ਤੇ ਜਿਵੇਂ ਉਹ ਉੱਤੋਂ ਰੱਸੀ ਤੋਂ ਤੁਰ ਦਿੰਦੇ ਆ ਉਹਨੂੰ ਫੜ ਫੜ ਕੇ, ਤੇ ਇਹ ਬਹੁਤ ਵਧੀਆ ਚੀਜ਼ ਲੱਗੀ ਮੈਨੂੰ ਇਹ। ਆਪਣੇ ਇੰਡੀਆ 'ਚ ਤਾਂ ਇਹ ਬੰਦਾ ਹੈ ਨਹੀਂ ਆ, ਆਪਣੇ ਇੰਡੀਆ 'ਚ ਤੇ ਪੱਬ ਜੀ ਆ ਜ਼ਿਆਦਾ। ਤੇ ਉਹ ਇੱਕ ਹੋਰ ਵੀ ਪੰਘੂੜਾ ਹੈਗਾ ਜੋ ਵੇਖੋ, ਇਹ ਵੀ ਘੁੰਮਦਾ। ਅੱਗੇ ਖਿਡੌਣੇ ਖਿਡੌਣੇ ਆ ਇੱਥੇ, ਖਿਡੌਣੇ ਕਾਫੀ ਆ ਦੇਖਣ ਨੂੰ। ਆ ਪਾਣੀ ਦੇ ਵਿੱਚ ਇਹ ਕੀ ਚੱਲਦਾ ਪਿਆ ਪਾਣੀ ਵਿੱਚ? ਇਹ ਵੀ ਬੱਚਿਆਂ ਵਾਸਤੇ ਹੀ ਜ਼ਿਆਦਾ ਨਾ, ਬੱਚੇ ਵੀ ਕਿੰਨੇ ਕੁ ਉਹਦੇ ਵਿੱਚ ਕਵਰ ਕਰਦੇ ਆ। ਬੱਚੇ ਲੱਗੇ ਆ ਖੇਡਣ, ਵਧੀਆ ਚੀਜ਼ ਹੈ ਜੀ। ਬੱਚਿਆਂ ਵਾਸਤੇ ਵਧੀਆ ਚੀਜ਼ ਹੈ ਜੀ, ਵਧੀਆ ਨਾ, ਇੱਕ ਅਲੱਗ ਜਿਹੀ ਚੀਜ਼ ਹੈ ਖੇਡਣ ਵਾਸਤੇ। ਓਕਾ ਇਹ ਡੱਕ। ਆ ਜਾਓ, ਚੱਲਦੇ ਹਾਂ ਅੱਗੇ ਬਾਈ। ਹੁਣ ਅੱਗੇ ਚੱਲਦੇ ਹਾਂ ਜੀ, ਤੁਹਾਨੂੰ ਵਿਖਾਲਦੇ ਹੋਏ। ਆ ਵੀ ਸੇਮ ਹੀ ਆ, ਉਹ ਥੋੜਾ ਜਿਹਾ ਕਲਰਫੁਲ ਜਿਹੀਆਂ ਸੀ, ਇਹ ਥੋੜਾ ਕਲਰ ਦਾ ਹੈ। ਇਸ ਤੋਂ ਅੱਗੇ ਚੱਲਦੇ ਆ, ਉਹ ਰੋਬੋਟ ਬਣਿਆ ਹੋਇਆ ਆ। ਤੇ ਇੱਧਰ ਪੰਘੂੜੇ ਲੱਗੇ ਹੋਏ ਆ। ਉਹ ਵੀ ਪੰਘੂੜਾ ਬੜਾ ਖਤਰਨਾਕ ਆ ਜਿਹੜਾ ਘੁੰਮਦਾ ਗੋਲ ਗੋਲ। ਇੱਥੇ ਪੰਘੂੜੇ ਬੜੇ ਡੇਂਜਰ ਡੇਂਜਰ ਆ। ਤੇ ਆ ਵੀ ਦੇਖੋ ਕਿੰਨਾ ਡੇਂਜਰ ਆ, ਕਿੱਦਾਂ ਘੁੰਮਦਾ, ਕਿੰਨੇ ਡੇਂਜਰ। ਉਹ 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 ਵੀ ਕਿੱਡੀ ਵਧੀਆ ਚੀਜ਼ ਆ। ਉਹ ਉਹ ਗਿਆ ਕਿੱਦਾਂ, ਉਹ ਕਿੰਨੀ ਤਾਂ ਇਹ ਉਹ ਮਾਰੇ ਚੱਕ ਕੇ ਥੱਲੇ। ਇਹ ਵੀ ਪਲਟਣੀ ਵੱਜ ਸਕਦੀ ਆ ਜਿਹਦਾ ਜ਼ਿਆਦਾ ਹਨਾ।
ਓਹ, ਬੜੇ ਖਤਰਨਾਕ ਖਤਰਨਾਕ ਹੈ ਪੰਘੂੜੇ ਤੇ। ਉਹ ਵੀ ਵੇਖੋ ਕਿੰਨਾ ਖਤਰਨਾਕ ਆ ਉਹ ਜਿਹੜਾ ਉੱ- ਉੱਪਰ ਥੱਲੇ ਜਾ ਰਿਹਾ ਉਹ ਵੀ। ਇਹ ਘੁੰਮ ਕੇ ਆਉਂਦਾ ਫੇਰ ਪਿਛਾਂਹ ਵਾਪਸ। ਆ ਆ ਦੇਖੋ, ਹਾਂ, ਪੰਘੂੜੇ ਬੜੇ ਟਾਈਪ ਟਾਈਪ ਦੇ ਆ। ਆਹ ਛੋਟਾ ਹਨਾ, ਐਵੇਂ ਦਾ ਇੱਕ ਵੱਡਾ ਹੈਗਾ, ਇਹ ਛੋਟਾ ਆ। ਇਹ ਐਵੇਂ ਦਾ ਹੀ ਸੇਮ ਇੱਕ ਇਧਰਲੀ ਸਾਈਡ ਹੈਗਾ। ਇਹ ਵੀ ਤਾਂ ਜਾਂਦਾ ਬੜੀ ਉੱਪਰ ਜਾ ਕੇ ਤੇ ਮੁੜ ਕੇ ਯਕਦਮ ਹੀ ਥੱਲੇ ਨੂੰ ਆਉਂਦਾ। ਇਹ ਉਹ ਦੇਖੋ ਕਿੰਨਾ ਉਚਾਈ ਤੱਕ ਆ, ਉਹ ਤੋਂ ਫਿਰ ਯਕਦਮ ਥੱਲੇ ਨੂੰ ਆਉਂਦਾ। ਇਹ ਆ ਕੀ ਚੱਕੀ ਫਿਰਦਾ? ਇਹ ਕੀ ਚੱਕੀ ਜਾਂਦਾ?
ਬਨਾਨਾ।
ਬਨਾਨਾ। ਵਾਹ ਜੀ ਵਾਹ। ਸਵਰਗੀ ਆ ਗਏ ਹੈ, ਸਵਰਗੀ ਆ ਗਏ। ਕੀ ਕੀ ਬਣਾ ਦਿੱਤਾ ਹੈ ਦੁਬਈ ਵਾਲਿਆਂ ਨੇ, ਵੇਖ ਲਓ ਹੈ, ਕੋਈ ਨਾ ਕੋਈ ਲੱਭ ਲਿਆ ਟੂਰਿਜ਼ਮ ਵਾਸਤੇ। ਆਪਣੇ ਇੰਡੀਆ 'ਚ ਵੀ ਕਈ ਕੁਝ ਬਣ ਸਕਦਾ, ਪਰ ਆਪਣੇ ਸਰਕਾਰਾਂ ਨਹੀਂ ਕਰਦੀਆਂ। ਹੁਣ ਪੰਜਾਬ ਹੀ ਲਾ ਲਓ, ਪੰਜਾਬ 'ਚ ਸਿਰਫ ਅੰਮ੍ਰਿਤਸਰ ਹੀ ਹੈ ਟੂਰਿਜ਼ਮ, ਹੋਰ ਕੋਈ ਜ਼ਿਆਦਾ ਹੈ ਨਹੀਂ ਆ, ਜਾਂ ਚੰਡੀਗੜ੍ਹ ਆ। ਇੱਥੇ ਵੇਖੋ, ਜੇ ਐਵੇਂ ਦੀ ਕੋਈ ਆਪਣੇ ਪੰਜਾਬ 'ਚ ਚੀਜ਼ ਬਣ ਜੇ ਤੇ ਕਿੰਨਾ ਕਿੰਨਾ ਫਾਇਦਾ ਹੋਊਗਾ ਨਾ, ਕਿੰਨੇ ਟੂਰਿਸਟ ਆ ਸਕਦੇ ਆ ਇੱਥੇ। ਉਹ ਆ ਗਿਆ ਥਾਈਲੈਂਡ, ਸਾਰੀਆਂ ਕੰਟਰੀਆਂ ਦਾ ਉਹ ਵੀ ਥਾਈਲੈਂਡ, ਕੋਰੀਆ, ਕੋਰੀਆ ਦਾ ਹੈਗਾ ਜੇ। ਆਓ ਕੋਰੀਆ ਆ, ਜਾਪਾਨ, ਇਹ ਜਾਪਾਨ ਦਾ। ਤਕਰੀਬਨ ਸਾਰੀਆਂ ਕੰਟਰੀਆਂ ਦਾ ਹੀ ਆ। ਆ ਫਿਰ ਬੱਚਿਆਂ ਵਾਸਤੇ ਝੂਟੇ, ਬੱਚਿਆਂ ਦਾ ਵੀ ਕਾਫੀ ਮਨੋਰੰਜਨ ਇੱਥੇ, ਤੇ ਲੇਡੀਜ਼ ਵਾਸਤੇ ਕਾਫੀ ਸ਼ਾਪਿੰਗ ਕਰਨ ਵਾਸਤੇ ਚੀਜ਼ਾਂ ਮਿਲਦੀਆਂ ਵਾ, ਤੇ ਜੈਂਟ ਵਾ ਜੈਂਟਸ ਵਾਸਤੇ ਬਹੁਤ ਘੱਟ। ਥਾਈਲੈਂਡ ਦਾ ਦੇਖਣਾ ਭਾਜੀ ਕਹਿੰਦੇ ਥਾਈਲੈਂਡ ਦਾ ਜਾਣਾ ਵੇਖਣਾ ਕਲਚਰ। ਚਲੋ ਇੱਕ ਵਾਰੀ ਘੁੰਮਣੇ, ਆਪਣੇ ਇੰਡੀਆ ਦਾ ਵੀ ਸਟਾਰਟ ਹੋਣ ਵਾਲਾ ਵਾ, ਫਿਰ ਇੰਡੀਆ ਦਾ ਵੀ ਤੁਹਾਨੂੰ ਦਿਖਾਲਦੇ ਆ। ਕਹਿੰਦੇ ਆ ਭੰਗੜਾ ਭੁੰਗੜਾ ਵੀ ਪੈਂਦਾ ਵਾ, ਤੇ ਉਹ ਵੀ ਤੁਹਾਨੂੰ ਦਿਖਾਲਦੇ ਆ ਫਿਰ।
To help us boost our energy.
ਇੱਥੇ Dance ਚੱਲ ਰਿਹਾ ਆ, ਤੁਹਾਨੂੰ ਦਿਖਾਲਦੇ ਆ, ਛੋਟੇ ਬੱਚੇ ਡਾਂਸ ਕਰਨ ਡੇ ਆ।
Now ready in one, two, three, let's go!
ਇਹ ਆ ਦੇਖੋ, ਆ ਨੱਚ ਰਹੇ, ਡਾਂਸ ਕਰ ਰਹੇ ਆ।
Okay, now first in the line, let's give it up for B-Boy, J-Boy.
ਹਾਂ, wow.
Hey, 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 hey. Please now get ready for the synchronized duo. Please welcome Flyer Vicky and Flyer J-Boy.
ਇੱਥੇ ਡਾਂਸ ਚੱਲਦਾ ਭਾਜੀ, ਇੰਡੀਆ ਦਾ ਵੀ ਹੁੰਦਾ ਹੋਊਗਾ ਹੈ।
ਬੱਚੇ ਬੱਚੇ ਪਤਾ ਨਹੀਂ ਕਦੋਂ ਸਕੂਲਾਂ ਸਕਾਲਾਂ ਦੇ ਆਪਣੇ।
ਆਹ ਹਰੇਕ ਸਕੂਲਾਂ ਦੇ ਕਹਿੰਦੇ ਬੱਚੇ ਬੁੱਚੇ ਆਉਂਦੇ ਆ ਤੇ ਕਾਫੀ ਡਾਂਸ ਕਰਦੇ। ਹੋ ਸਕਦਾ ਇੰਡੀਆ ਦਾ ਵੀ ਹੁੰਦਾ ਏ, ਪਰ ਟਾਈਮਿੰਗ ਦਾ ਆਪਾਂ ਨੂੰ ਪਤਾ ਨਹੀਂ ਆ ਵੀ ਇੱਥੇ ਕੀ ਟਾਈਮਿੰਗ ਆ। ਇੰਡੀਆ ਦਾ ਵੀ ਹੋ ਸਕਦਾ ਵਾ। ਬਾਕੀ ਜਿੱਧਰ ਵੇਖੀਏ ਬਸ ਦੁਨੀਆ ਹੀ ਦੁਨੀਆ, ਦੁਨੀਆ ਹੀ ਦੁਨੀਆ।
Okay, right now, hold your breath for the next act. We have Flyer, let's give it up for
ਚਲੋ ਚੱਲਦੇ ਆ ਅੱਗੇ ਫਿਰ ਹਨਾ। ਆਪਣਾ ਇੰਡੀਆ ਦਾ ਵੀ ਸ਼ੁਰੂ ਹੋ ਗਿਆ ਨਾ। ਆਹ ਇੱਧਰ ਅਮਰੀਕਾ ਦਾ, ਸਾਰੀਆਂ ਕੰਟਰੀਆਂ ਹੀ ਆ, ਹੈ ਹੀ ਬਹੁਤ ਹੀ ਵੱਡਾ ਵਾ Global village. ਤੇ ਸਾਰੀਆਂ ਕੰਟਰੀਆਂ ਦਾ ਤਾਂ ਆਪਾਂ ਅਸੀਂ ਦਿਖਾ ਵੀ ਨਹੀਂ ਸਕਦੇ, ਇੰਡੀਆ ਦਾ ਹੀ ਦਿਖਾਉਣੇ ਆ। ਉਦੋਂ ਆ ਪਹਿਲਾਂ ਗਏ ਤੇ ਉਦੋਂ ਸ਼ੁਰੂ ਨਹੀਂ ਹੋਇਆ, ਹੁਣ ਜਾ ਕੇ ਦੇਖਦੇ ਆ, ਜੇ ਸ਼ੁਰੂ ਹੋ ਗਿਆ ਤੇ ਤੁਹਾਨੂੰ ਦਿਖਾਲਦੇ ਆ ਜਾ ਕੇ। ਉਹ ਰਸ਼ੀਆ ਆ ਗਿਆ ਅੱਗੇ। ਲਓ ਜੀ, ਤੁਹਾਨੂੰ ਪਾਕਿਸਤਾਨ ਦਾ ਕਲਚਰ ਦਿਖਾਲਦੇ ਆ, ਆਪਣੇ ਗਵਾਂਢੀ ਦੇਸ਼ ਦਾ।
पड़ेगी तुम्हें दिल लगी भूल जानी पड़ेगी, मोहब्बत की राहों में आकर तो देखो, तुम्हें दिल लगी भूल जानी पड़ेगी, मोहब्बत की राहों में आकर तो देखो, तुम्हें दिल लगी भूल जानी पड़ेगी, तुम्हें दिल लगी भूल जानी पड़ेगी, मोहब्बत की राहों में आकर तो देखो, मोहब्बत की राहों में आकर तो देखो, तड़पने पे मेरे ना फिर तुम हंसोगे, तड़पने पे मेरे ना फिर तुम हंसोगे, जरा दिल किसी से लगा कर तो देखो।
ਆਵਾਜ਼ ਵਾਹ ਜੀ ਵਾਹ, ਸੁਣੋ ਗਾਣਾ। ਲਓ ਜੀ, ਬਹੁਤ ਸੋਹਣੀ ਆਵਾਜ਼ ਆ।
वफाओं की तुमसे तवक्को नहीं है, वफाओं की तुमसे।
ਚਲਿਏ। ਇੰਡੀਆ ਦਾ ਕਲਚਰ ਉਦੋਂ ਬੰਦ ਹੀ ਹੋਣ ਸ਼ੁਰੂ ਹੋ ਗਿਆ। ਕਿਉਂ ਕਰਾਉਣੇ ਕਿ ਨਹੀਂ ਆਤੇ ਇੰਡੀਆ ਵਾਲੇ? ਇਹ ਜ਼ਿਆਦਾਤਰ ਪੰਜਾਬੀ ਗਾਣੇ ਹੀ ਚੱਲਦੇ ਆ। ਵੇਖੋ ਰੌਣਕਾਂ ਇੱਥੇ, ਕਿਉਂ ਪੰਜਾਬੀ ਗਾਣੇ ਚੱਲਦੇ ਜ਼ਿਆਦਾਤਰ ਆਪਣੇ।
Slow it down. ਉਹ ਇੱਕ ਤੇਰੇ ਸੰਗ ਯਾਰਾ ਅੱਖ ਲੜਨੇ ਲੱਗੀ, ਅੱਖ ਲੜ ਲੜ ਕੇ ਆਗੇ ਬੜ੍ਹਨੇ ਲੱਗੀ। ਇੱਕ ਤੇਰੇ ਸੰਗ ਯਾਰਾ ਅੱਖ ਲੜਨੇ ਲੱਗੀ, ਅੱਖ ਲੜ ਲੜ ਕੇ ਆਗੇ ਬੜ੍ਹਨੇ ਲੱਗੀ। ਉਹ ਤੇਰੇ ਦਿਲ ਕੇ ਇਸ਼ਾਰੇ ਇਹ ਤੋਂ ਪੜ੍ਹਨੇ ਲੱਗੀ, ਅੱਖ ਲੜ ਲੜ ਕੇ ਆਗੇ ਬੜ੍ਹਨੇ ਲੱਗੀ। ਉਹ ਮੁੰਡਾ ਜ਼ਿੱਦ ਪੇ ਅੜਾ, ਉਹ ਤੇਰੇ ਪਿੱਛੇ ਪੜਾ। ਉਹ ਮੁੰਡਾ ਜ਼ਿੱਦ ਪੇ ਅੜਾ, ਤੇਰੇ ਪਿੱਛੇ ਪੜਾ, ਮੇਰੇ ਨਾਲ ਕਰ ਲੈ ਜ਼ਰਾ।
ਲੱਗਿਆ ਨੀ ਰੌਣਕਾਂ ਪੂਰੀਆਂ? ਇੰਨੀ ਰੌਣਕ ਕਿਸੇ ਤੇ ਕਿਸੇ ਕੰਟਰੀ 'ਚ ਨਹੀਂ ਲੱਗੀ ਜਿੰਨੀ ਇੰਡੀਆ ਦੀ ਲੱਗੀ ਆ।
ਦਿਲ ਦੇਣਾ ਦਿਲ ਲੈਣਾ, ਦਿਲ ਦੇਣਾ ਦਿਲ ਲੈਣਾ ਹੈ ਸੌਦਾ, ਹੈ ਸੌਦਾ, ਹੈ ਸੌਦਾ ਖਰਾ ਖਰਾ, ਹੈ ਸੌਦਾ ਖਰਾ ਖਰਾ।
ਜਿਤਨੇ ਵੀ ਨੱਚਦੇ ਨੇ ਸਾਰੇ, ਕੋਈ ਨਹੀਂ ਉਹ ਤੇਰੇ ਜੈਸਾ ਲੱਗਦਾ। ਗਿਰ ਗਏ ਆਸ ਪਾਸੇ ਤਾਰੇ, ਨਾ ਬਿੰਦੀਆਂ ਤੂੰ ਐਸੇ ਚਮਕਾ।
ਜੀ ਕੱਲੇ ਕੱਲੇ ਰਹਿਣਾ ਮੈਨੂੰ ਅੱਛਾ ਲੱਗਦਾ, ਜੋ ਵੀ ਤੂੰ ਕਹੇ ਸਾਰਾ ਮੈਨੂੰ ਝੂਠਾ ਲੱਗਦਾ। ਨਾ ਮੇਰੇ ਜੈਸਾ ਮਿਲਿਆ ਕੈਰੀਬੀਅਨ ਤੋਂ ਕੱਚ।
ਅੰਗਰੇਜ਼ੀ ਮਿਊਜ਼ਿਕ ਮੈਂ ਦੇ ਦੇ ਤੂੰ ਪੰਜਾਬੀ ਟੱਚ।
ਪੰਜਾਬੀਆਂ ਦੀ ਹੈਗੀ ਬੱਲੇ ਬੱਲੇ, ਪੂਰੇ ਵਰਲਡ 'ਚ ਪੰਜਾਬੀ ਬੱਲੇ ਬੱਲੇ।
ਸਾਰੀ ਦੁਨੀਆ ਮੇਂ ਜੀ ਹਿੱਟ ਹੈ ਪੰਜਾਬੀ ਸੱਚ।
ਫਿਰ ਪੰਜਾਬੀ ਆ ਗਏ ਓਏ।
ਕਾਲੀ ਗੱਡੀ, ਕਾਲੇ ਸ਼ੀਸ਼ੇ, ਕਾਲਾ ਐਨਕ ਪਾਇਆ ਕਾਲਾ, ਚੰਡੀਗੜ੍ਹ ਤੇ ਕਰਕੇ ਆਇਆ ਨੀ ਤੇ ਰਹਿੰਦਾ ਸੀ ਅੰਬਾਲਾ। ਮੁੰਡਾ ਮੈਂ ਪੰਜਾਬੀ, ਕੁੜੀਆਂ ਕਹਿੰਦੀ ਲਾ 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 ਲਾ। ਕੁਰਤਾ ਪਜਾਮਾ ਕਾਲਾ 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 ਕਾਲਾ, ਕੁਰਤਾ ਪਜਾਮਾ ਕਾਲਾ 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 ਕਾਲਾ, ਕੁਰਤਾ ਪਜਾਮਾ ਕਾਲਾ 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 ਕਾਲਾ, ਕੁਰਤਾ ਪਜਾਮਾ ਕਾਲਾ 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 ਕਾਲਾ।
ਉਹ ਚੰਨ ਦੀ ਕੁੜੀ।